ਨਾਲ ਮਿਲ ਕੇ ਪਰਪੂਸ਼ਨ ਆਸ਼ੂ ਨੇ ਖੇਡੀ ਖੇਡ ਕਿ ਆਸ਼ੂ ਨੇ ਖੁਦ ਹੀ ਆਪਣੇ ਖਿਲਾਫ ਜਾਰੀ ਕਰਵਾਏ ਸਮਨ ਪੰਜਾਬ ਸਰਕਾਰ ਨੇ ਵਿਜੀਲੈਂਸ ਦੇ ਐਸਐਸਪੀ ਨੂੰ ਕਿਉਂ ਕੀਤਾ ਸਸਪੈਂਡ ਇਹਨੇ ਵਿਜੀਲੈਂਸ ਦੇ ਅਧਿਕਾਰੀ ਨੇ ਵਿਰੋਧੀ ਧਿਰ ਦੇ ਉਮੀਦਵਾਰ ਨੂੰ ਸਮਨ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ ਲੇਕਿਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ ਉਸ ਅਧਿਕਾਰੀ ਨੂੰ ਤੁਰੰਤ ਸਸਪੈਂਡ ਕੀਤਾ ਐਸਐਸਪੀ ਵਿਜੀਲੈਂਸ ਨੇ ਉਹਨਾਂ ਨੇ ਜਾਣ ਬੁਝਕੇ ਇੱਕ ਛਿੰਤੀ ਦਾ ਪਾਤਰ ਬਣਾਉਣ ਨੂੰ ਭਰਤਪੂਸ਼ਣ ਆਸ਼ੂ ਨੂੰ ਨੋਟਿਸ ਕੱਢਿਆ ਲੋਕਾਂ 'ਚ ਸਰਕਾਰ ਦੀ ਚਵੀ ਮਾੜੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਲੋਕਾਂ ਨੂੰ ਲੱਗੇ ਸਰਕਾਰ ਧੱਕਾ ਕਰ ਰਹੀ ਹੈ ਪੰਜਾਬ ਸਰਕਾਰ ਨੇ ਬੜਾ ਚੰਗਾ ਕਦਮ ਚੱਕਿਆ ਐਸਐਸਪੀ ਵਿਲੋਂਸ ਦੇ ਕਾਰਵਾਈ ਕਰਕੇ ਪੰਜਾਬ ਦੀ ਸਿਆਸਤ ਵਿੱਚ ਇਸ ਵੇਲੇ ਉਬਾਲ ਹੈ ਕਿਉਂਕਿ ਭਰਤਪੂਸ਼ਣ ਆਸ਼ੂ ਨੂੰ ਵਿਜੀਲੈਂਸ ਵੱਲੋਂ ਇੱਕ ਸੰਮਣ ਜਾਰੀ ਹੁੰਦਾ ਹੈ ਜੋ ਹੀ ਇਹ ਸੰਮਣ ਜਾਰੀ ਹੁੰਦਾ ਹੈ ਉਸ ਤੋਂ ਕੁਝ ਘੰਟਿਆਂ ਬਾਅਦ ਵਿਜੀਲੈਂਸ ਦੇ ਉਸ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਜਿਸ ਵੱਲੋਂ ਇਹ ਸੰਮਣ ਜਾਰੀ ਕੀਤੇ ਗਏ ਹੁੰਦੇ ਨੇ ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਜਿਸ ਅਫਸਰ ਨੇ ਸੰਮਣ ਜਾਰੀ ਕੀਤੇ ਕਿਸੇ ਮਾਮਲੇ ਦੇ ਵਿੱਚ ਉਸੇ ਨੂੰ ਹੀ ਸਸਪੈਂਡ ਕੀਤਾ ਗਿਆ ਹੋਵੇ ਇਹ ਪੂਰਾ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਦੱਸ ਦਈਏ ਕਿ ਐਸਐਸਪੀ ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕੀਤਾ ਹੈ ਚਰਚਾਵਾਂ ਜਾਂ ਦੋਸ਼ ਇਹ ਮੰਨੇ ਜਾ ਰਹੇ ਨੇ ਕਿ ਐਸਐਸਪੀ ਨੇ ਭਰਤਪੂਸ਼ਨ ਆਸ਼ੂ ਦੇ ਨਾਲ ਮਿਲ ਕੇ ਇੱਕ ਖੇਡ ਖੇਡੀ ਯਾਨੀ ਕਿ ਲੁਧਿਆਣਾ ਦੇ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਦੇ ਵਿੱਚ ਵੋਟਾਂ ਹਾਸਲ ਕਰਨ ਦੇ ਲਈ ਇਹ ਸਾਰੀ ਖੇਡ ਖੇਡੀ ਗਈ ਹੈ ਚਰਚਾਵਾਂ ਦੇ ਮੁਤਾਬਿਕ ਐਸਐਸਪੀ ਭਰਤਪੂਸ਼ਨ ਆਸ਼ੂ ਦਾ ਕਰੀਬੀ ਦੱਸਿਆ ਜਾਂਦਾ ਹੈ ਜਿਸ ਨੂੰ ਕਿਸੇ ਸਮੇਂ ਭਰਤਪੂਸ਼ਨ ਆਸ਼ੂ ਨੇ ਹੀ ਡੀਐਸਪੀ ਦੇ ਅਹੁਦੇ ਤੇ ਨਿਯੁਕਤ ਕਰਵਾਇਆ ਸੀ ਜਾਣਕਾਰੀ ਮੁਤਾਬਿਕ ਐਸਐਸਪੀ ਅਤੇ ਭਰਤਪੂਸ਼ਨ ਦੇ ਵਿਚਕਾਰ ਲਗਾਤਾਰ ਗੁਪਤ ਗੱਲਬਾਤ ਚੱਲ ਰਹੀ ਸੀ ਤਾਂ ਜੋ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਭਰਤਪੂਸ਼ਨ ਆਸ਼ੂ ਨੂੰ ਜਿੱਤ ਪ੍ਰਾਪਤ ਕਰਵਾਇਆ ਜਾ ਸਕੇ ਕਿਉਂਕਿ ਜਦੋਂ ਵਿਜੀਲੈਂਸ ਦਾ ਨੋਟਿਸ ਭਰਤਪੂਸ਼ਨ ਨੂੰ ਆਉਂਦਾ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਭਰਤਪੂਸ਼ਨ ਆਸ਼ੂ ਨੂੰ ਪ੍ਰਤੀ ਹਮਦਰਦੀ ਆਉਂਦੀ ਜਿਸ ਤੋਂ ਬਾਅਦ ਉਸ ਨੂੰ ਵੱਧ ਵੋਟਾਂ ਮਿਲ ਸਕਦੀਆਂ ਸੀ ਸ਼ਾਇਦ ਇਹੀ ਸਭ ਕੁਝ ਧਿਆਨ ਵਿੱਚ ਰੱਖਦੇ ਹੋਏ ਇਸ ਐਸਐਸਪੀ ਅਤੇ ਭਰਤਪੂਸ਼ਨ ਨੇ ਇੱਕ ਗੇਮ ਖੇਡੀ ਹੋਵੇ ਇੱਥੇ ਹੀ ਬਸ ਨਹੀਂ ਚਰਚਾਵਾ ਇਹ ਵੀ ਨੇ ਕਿ ਐਸਐਸਪੀ ਅਤੇ ਭਰਤਪੂਸ਼ਨ ਵਿਚਕਾਰ ਗੱਲਬਾਤ ਲਗਾਤਾਰ ਹੋ ਰਹੀ ਸੀ ਦੋਹਾਂ ਦੇ ਪੁਰਾਣੇ ਸਬੰਧ ਮੰਨੇ ਜਾਂਦੇ ਨੇ ਚੋਣਾਂ ਦਾ ਐਲਾਨ ਹੁੰਦੇ ਹੀ ਕੁਝ ਦਿਨ ਪਹਿਲਾਂ ਐਸਐਸਪੀ ਅਤੇ ਆਸ਼ੂ ਦੇ ਵਿਚਕਾਰ ਇੱਕ ਗੁਪਤ ਮੁਲਾਕਾਤ ਹੋਣ ਦੀ ਵੀ ਖਬਰ ਹੈ ਬਿਨਾਂ ਕਿਸੇ ਅਧਿਕਾਰੀ ਦੇ ਹੁਕਮ ਤੋਂ ਰਾਤੋਂ ਰਾਤ ਇਹ ਸੱਮਣ ਭੇਜਿਆ ਗਿਆ ਤਾਂ ਜੋ ਚੋਣਾਂ ਦੇ ਵਿੱਚ ਹਮਦਰਦੀ ਹਾਸਲ ਕਰਕੇ ਆਸ਼ੂ ਨੂੰ ਜਿੱਤ ਪ੍ਰਾਪਤ ਕਰਵਾਈ ਜਾ ਸਕੇ ਖੈਰ ਉਦھر ਇਸ ਬਾਬਤ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆਮ ਲੋਕਾਂ ਨੇ ਇਸ ਬਾਰੇ ਕੀ ਕੁਝ ਕਿਹਾ ਉਹ ਜ਼ਰੂਰ ਸੁਣਦੇ ਆਂ ਅੱਜ ਦਾ ਜਿਹੜਾ ਕਦਮ ਹੈ ਪੰਜਾਬ ਸਰਕਾਰ ਨੇ ਇੱਕ ਬੜਾ ਵਧੀਆ ਮੈਸੇਜ ਪੰਜਾਬ ਦੀ ਜਨਤਾ ਨੂੰ ਦਿੱਤਾ ਹੈ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਿਰਪੱਖਤਾ ਦੇ ਨਾਲ ਕੰਮ ਕਰ ਰਹੇ ਆ ਔਰ ਪੰਜਾਬ ਪੁਲਿਸ ਦਾ ਪੁਲਿਸਿੰਗ ਸਿਸਟਮ ਵੀ ਹੈ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਹੀ 'ਚ ਨਿਊਟਰ ਹੋ ਕੇ ਕੰਮ ਕਰ ਰਿਹਾ ਹੈ ਦੇਖੋ ਅੱਜ ਤੱਕ ਸਰਕਾਰਾਂ 'ਚ ਦੇਖਣ ਨੂੰ ਆਇਆ ਹੈ ਕਿ ਕਿਸੇ ਅਧਿਕਾਰੀ ਨੂੰ ਕਿਹਾ ਜਾਂਦਾ ਹੈ ਕਿ ਵਿਰੋਧੀ ਧਿਰ ਦੇ ਆਗੂ ਨੂੰ ਕਸਟਡੀ ਚ ਲੋ ਵਿਰੋਧੀ ਧਿਰ ਦੇ ਆਗੂ ਨੂੰ ਪਰੇਸ਼ਾਨ ਕਰੋ ਜੇਕਰ ਅਧਿਕਾਰੀ ਨਹੀਂ ਕਰਦਾ ਤਾਂ ਉਦੋਂ ਤੇ ਕਾਰਵਾਈ ਹੁੰਦੀ ਆ ਮੈਂ ਕਹਿੰਦਾ ਪਿਛਲੇ 30 ਸਾਲ ਦੇ ਇਤਿਹਾਸ ਸੇ ਮੈਂ ਪਹਿਲੀ ਵਾਰੀ ਅਜਿਹੀ ਸਰਕਾਰ ਦੇਖ ਰਿਹਾ ਜਿਦੇ ਚ ਇੱਕ ਅਧਿਕਾਰੀ ਨੇ ਵਿਰੋਧੀ ਧਿਰ ਦੇ ਆਗੂ ਨੂੰ ਸੰਮਨ ਜਾਰੀ ਕੀਤਾ ਡੂਰਿੰਗ ਇਲੈਕਸ਼ਨ ਪੀਰੀਅਡ ਜਦੋਂ ਚੋਣ ਪ੍ਰਚਾਰ ਚੱਲਦਾ ਪਿਆ ਇੱਕ ਇੱਕ ਅਧਿਕਾਰੀ ਨੇ ਵਿਜਨਸ ਦੇ ਅਧਿਕਾਰੀ ਨੇ ਵਿਰੋਧੀ ਧਿਰ ਦੇ ਉਮੀਦਵਾਰ ਨੂੰ ਸੰਮਨ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ ਪਰ ਲੇਕਿਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ ਉਸ ਅਧਿਕਾਰੀ ਨੂੰ ਤੁਰੰਤ ਸਸਪੈਂਡ ਕੀਤਾ ਕਿਉਂ ਇਹਦੇ ਨਾਲ ਮੈਂ ਇੱਕ ਵਾਰ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹਨਾ ਕਿ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨਿਰਪੱਖਤਾ ਨਾਲ ਸੱਚ ਜੇ ਡੰਗਣਾ ਕੰਮ ਕਰ ਰਿਹਾ ਹੈ ਪੰਜਾਬ ਸਰਕਾਰ ਕੋਈ ਵਿਤ ਕਰੇ ਦੀ ਕੋਈ ਵੈਦ ਬੈਰਪਾਹ ਵਾਲੀ ਰਾਜਨੀਤੀ ਨਹੀਂ ਕਰਦੀ ਉਹਨੂੰ ਦੇਖਣ ਦੀ ਲੋੜ ਹੈ ਪਰ ਉਹਦੇ ਨਾਲ ਹੀ ਉਹ ਅਧਿਕਾਰੀ ਜਿਹੜੇ ਐਸਐਸਪੀ ਵਿਜ਼ਨਸ ਦੇ ਉੱਤੇ ਤੋਂ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਦੇਖੋ ਸਾਡੇ ਲਈ ਬੜੀ ਸੋਚਣਯੋਗ ਗੱਲ ਹੈ ਕਿ ਜਿਹੜਾ ਨਿਊ ਹਾਈ ਸਕੂਲ ਦਾ ਪ੍ਰੋਜੈਕਟ ਹੈ ਨਿਊ ਹਾਈ ਸਕੂਲ ਦੇ ਪ੍ਰੋਜੈਕਟ ਨੂੰ ਲੁਧਿਆਣਾ ਇੰਪਰੂਵ ਟਸਟ ਨੇ ਬੜੇ ਰੀਜ਼ਨੇਬਲ ਰੇਟਾਂ ਤੇ ਲੀਜ਼ ਤੇ ਦਿੱਤਾ ਹੋਇਆ ਸੀਗਾ ਉਸ ਤੋਂ ਬਾਅਦ ਉੱਤੇ ਚੈਰੀਟੇਬਲ ਵਰਕ ਕੀਤਾ ਜਾ ਸਕਦਾ ਸੀ ਲੇਕਿਨ ਜਿਹੜਾ ਮੜਿਆ ਗਰੁੱਪ ਹੈ ਮੜਿਆ ਗਰੁੱਪ ਨੇ ਉਹਨੂੰ ਅੱਗੇ ਯੂਟਿਲਾਈਜ਼ ਕਰਨਾ ਅੱਗੇ ਸਬਲੀਟ ਕਰਤਾ ਪ੍ਰੋਫੈਸ਼ਨਲੀ ਜਿਹੜਾ ਉਹਨਾਂ ਨੇ profit ਕਮਾਣ ਲਈ ਜਿਹੜਾ ਪੈਨੈਂਸ਼ਿਅਲੀ profit ਕਮਾਣ ਦੇ ਲਈ ਉਸ ਤੋਂ ਬਾਅਦ ਜਦੋਂ bizness ਕੋ ਸ਼ਿਕਾਇਤ ਜਾਂਦੀ ਹੈ, ਇੰਪਲੋਡਸਦੀ ਉਹਦੀ ਨਿਰਪੱਖਤਾ ਨਾਲ ਜਾਂਚ ਹੁੰਦੀ ਹੈ। ਕੁਝ ਲੋਕੀ ਦੋਸ਼ੀਆਂ ਦੇ ਨਾਮ ਸਾਹਮਣੇ ਆਉਂਦੇ ਆ ਪਰ ਜਿਹੜੇ SSP ਵਿਜ਼ਲਚ ਨੇ ਇਸ ਮੌਕੇ ਉਹਨਾਂ ਦੀ ਭੂਮਿਕਾ ਬੜੀ ਸੰਦੇਹ ਸੰਜਿਗਤ ਹੋ ਗਈ ਹੈ ਕਿਉਂਕਿ ਕਿਤੇ ਨਾ ਕਿਤੇ ਕਾਂਗਰਸ ਦੇ ਉਮੀਦਵਾਰ ਆਪਣੀ ਯਾਰੀ ਨਿਭਾ ਰਹੇ ਨੇ। ਉਹਨਾਂ ਨੂੰ ਪਤਾ ਕਿ ਚੋਣ ਪ੍ਰਚਾਰ ਚੱਲ ਰਿਹਾ ਸਾਰੇ ਪਾਸੇ ਲੋਕਾਂ ਨੂੰ ਇਹ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭਾਰਤ ਪੁਛਨਾਚੂ ਨਾ ਤਕੇਸ਼ਾ ਹੀ ਕਰੇਗੀ ਸ਼ਾਇਦ ਕਿਸੇ ਕੇਸ ਦੀ ਗ੍ਰਿਫਤਾਰੀ ਹੋ ਸਕਦੀ ਹੈ ਲੇਕਿਨ ਪੰਜਾਬ ਸਰਕਾਰ ਨੇ ਕਿਹਾ ਕਿ ਚੋਣ ਪ੍ਰਚਾਰ ਹੈ ਚੋਣ ਦਾ ਮਾਹੌਲ ਹੈ ਅਦਾਲਤਾਂ ਤੇ ਨਿਰਭਰ ਹੈ ਜੇ ਕਿਤੇ ਕੋਈ ਦੋਸ਼ੀ ਹੋਏਗਾ ਕਾਰਵਾਈ ਹੋਏਗੀ ਜੇ ਭਾਰਤ ਪੁਛਨਾਚੂ ਨਿਰਦੋਸ਼ ਨੇ ਤੇ ਉਸ ਸੱਜੇ 당 ਨਾ ਚੋਣ ਪ੍ਰਚਾਰ ਕਰਨ ਲੇਕਿਨ ਜਿਹੜਾ ਐਸਐਸਪੀ ਵਿਜਲਸ ਨੇ ਉਹਨਾਂ ਨੇ ਜਾਣ ਬੁਝਕੇ ਇੱਕ ਸਿੰਪਤੀ ਦਾ ਪਾਤਰ ਬਣਾਉਣ ਨੂੰ ਭਾਰਤ ਪੁਛਨਾਚੂ ਨੂੰ ਨੋਟਿਸ ਕੱਢਿਆ ਲੋਕਾਂ 'ਚ ਸਰਕਾਰ ਦੀ ਚਵੀ ਮਾੜੀ ਕਰਨ ਦੀ ਕੋਸ਼ਿਸ਼ ਕੀਤੀ ਤਾਜੇ ਲੋਕਾਂ ਨੂੰ ਲੱਗੇ ਸਰਕਾਰ ਧੱਕਾ ਕਰ ਰਹੀ ਹੈ ਜਦ ਕੇ ਫ੍ਰੈਂਡਲੀ ਮੈਚ ਐਸਐਸਪੀ ਬਿジネス ਤੇ ਕਿਤੇ ਨਾ ਕਿਤੇ ਵਿਰੋਧੀ ਧਰਜ ਉਮੀਦਵਾਰਾਂ ਲੋਖੇੜਿਆ ਜਾ ਰਿਆ ਸੀ ਪਰ ਪੰਜਾਬ ਸਰਕਾਰ ਨੇ ਬੜਾ ਚੰਗਾ ਕਦਮ ਚੱਕਿਆ ਐਸਐਸਪੀ ਬਿジネス ਤੇ ਕਾਰਵਾਈ ਕਰਕੇ ਦੇਖੋ ਜਿਹੜਾ ਇਹ ਐਸਐਸਪੀ ਅਧਿਕਾਰੀ ਦੀ ਜਿਹੜੀ ਗੱਲ ਚੱਲਦੀ ਪਈ ਆ ਤੇ ਜਿਹੜਾ ਇਹ ਪੁਰਾਣਾ ਮੁੱਦਾ ਹੁਣ ਇਸ ਟਾਈਮ ਤੇ ਚੋਣਾਂ ਸਾਇਤਾਂ ਲੱਗੀ ਆ ਅਸੀਂ ਇਹਦੇ ਉੱਪਰ ਅਜੇ ਕਮੈਂਟ ਇਸ ਦੌਰ ਦੇ ਵਿੱਚ ਨਹੀਂ ਕਰ ਸਕਦੇ ਜਿਹੜੀ ਸਿਮਪਤੀ ਕ੍ਰੀਏਟ ਕਰਨ ਦੀਆਂ ਜਿਹੜੀਆਂ ਚੀਜ਼ਾਂ ਚੱਲਦੀਆਂ ਆ ਉਹਨਾਂ ਨੂੰ ਹਜੇ ਰੋਕਿਆ ਜਾਵੇ ਤਾਂ ਜ਼ਿਆਦਾ ਬੈਠਦਾ ਸੋ ਸੁਣਿਆ ਤੁਸੀਂ ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੋਸ਼ਾਂ ਦੇ ਵਿੱਚ ਕਿੰਨੀ ਸੁਚਾਈ ਹੈ ਕਿਉਂਕਿ ਇਹ ਪੜਤਾਲ ਦਾ ਵਿਸ਼ਾ ਹੈ ਪੜਤਾਲ ਤੋਂ ਬਾਅਦ ਹੀ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇਗਾ ਖੈਰ ਇਸ ਮਾਮਲੇ ਨੇ ਚਰਚਾਵਾਂ ਜ਼ਰੂਰ ਛੇੜ ਕੇ ਰੱਖ ਦਿੱਤੀਆਂ ਨੇ ਅਤੇ ਪੰਜਾਬ ਦੀ ਸਿਆਸਤ ਨੂੰ ਭਖਾ ਕੇ ਰੱਖ ਦਿੱਤਾ